Dil Da Mamla ਹੈ, ਸਾਰੇ ਪਾਸੇ ਹੈ ਹੀ ਭਰਾਵੋ ਦਿਲ ਦਾ ਮਾਮਲਾ। ਕਿਸੇ ਨੂੰ ਦਿਲ 'ਚ ਵਸਾਉਣਾ ਹੋਵੇ ਤਾਂ ਵੀ ਦਿਲ ਚਾਹੀਦਾ, ਕਿਸੇ ਨੂੰ ਦਿਲ ਤੋਂ ਰਵਾਉਣਾ ਹੋਵੇ ਤਾਂ ਵੀ ਦਿਲ ਚਾਹੀਦਾ, ਕਿਸੇ ਨੂੰ ਦਿਲ ਤੋਂ ਹਸਾਉਣਾ ਹੋਵੇ ਤਾਂ ਵੀ ਦਿਲ ਚਾਹੀਦਾ, ਔਰ ਕਿਸੇ ਨੂੰ ਦਿਲ 'ਚੋਂ ਕੱਢਣਾ ਹੋਵੇ ਤਾਂ ਵੀ ਦਿਲ ਚਾਹੀਦਾ। ਜ਼ਿੰਦਗੀ ਜੀਣ ਦੇ ਲਈ ਵੀ ਦਿਲ ਚਾਹੀਦਾ ਔਰ ਜ਼ਿੰਦਗੀ ਨੂੰ ਚਲਾਉਣ ਦੇ ਲਈ ਵੀ ਦਿਲ ਚਾਹੀਦਾ। ਸਾਡਾ ਬਾਹਰਲਾ ਸਿਸਟਮ ਔਰ ਸਾਡਾ ਅੰਦਰਲਾ ਸਿਸਟਮ ਸਾਰਾ ਕੁਝ ਹੀ ਦਿਲ 'ਤੇ ਖੜ੍ਹਾ ਹੈ। ਜੇ ਦਿਲ ਹੀ ਮੰਜੇ 'ਤੇ ਪੈ ਗਿਆ, ਜੇ ਦਿਲ ਹੀ ਕਮਜ਼ੋਰ ਹੋ ਗਿਆ, ਤੇ ਕਰੋਗੇ ਤੇ ਕਰੋਗੇ ਕੀ? ਸਾਰਾ ਕੰਮ ਹੀ ਦਿਲ ਦਾ ਹੈ। ਤਾਂ ਹੀ ਤਾਂ ਕਹਿੰਦੇ ਆ Dil Da Mamla ਹੈ ਔਰ ਹੈ ਹੈ ਹੈ। ਜ਼ਿਆਦਾਤਰ ਲੋਕ ਦਿਲ ਦੀਆਂ ਬਿਮਾਰੀਆਂ ਕਰਕੇ ਮਰ ਜਾਂਦੇ ਆ। ਕੁਝ ਦੁਨਿਆਵੀ ਚੀਜ਼ਾਂ ਦਿਲ 'ਤੇ ਲਾ ਜਾਂਦੇ ਆ, ਉਹ ਵਿਛੋੜਾ ਪਾ ਜਾਂਦੇ ਆ। ਕੁਝ ਬਿਮਾਰੀਆਂ ਨਾਲ ਘਿਰ ਜਾਂਦੇ ਆ, ਉਹ ਵਿਛੋੜਾ ਪਾ ਜਾਂਦੇ ਆ। ਹਾਰਟ ਅਟੈਕ, ਦਿਲ ਦਾ ਦੌਰਾ ਆਮ ਹੀ ਹੁੰਦਾ ਹੈ ਨਾ, ਤੁਸੀਂ ਗਲੀ ਮੁਹੱਲੇ ਆਮ ਹੀ ਸੁਣਦੇ ਹੋ। ਪਹਿਲਾਂ ਵਾਲੇ ਟਾਈਮ 'ਚ ਕੀ ਹੁੰਦਾ ਸੀ ਕਿ ਯਾਰ ਕਿਸੇ ਨੂੰ ਦਿਲ ਦਾ ਦੌਰਾ ਪੈ ਗਿਆ ਤਾਂ ਅਸੀਂ ਆਪ ਦਾ ਦਿਲ ਫੜ ਕੇ ਬਹਿ ਜਾਣਾ, ਹਾਏ ਯਾਰ ਦਿਲ ਦਾ ਦੌਰਾ ਪੈ ਗਿਆ। ਪਰ ਅੱਜ ਦੇ ਟਾਈਮ ਦੇ ਵਿੱਚ ਕੋਈ ਗੱਲ ਨਹੀਂ, ਦਿਲ ਦਾ ਦੌਰਾ ਆਮ ਹੀ ਹੋ ਗਿਆ, ਆਮ ਹੀ ਗੱਲ ਹੋ ਗਈ। ਜਿਵੇਂ ਜਿਵੇਂ ਬਿਮਾਰੀਆਂ ਘਰ ਘਰ ਹੋ ਜਾਂਦੀਆਂ, ਉਵੇਂ ਉਵੇਂ ਬਿਮਾਰੀਆਂ ਆਮ ਹੋ ਜਾਂਦੀਆਂ। ਨੱਚਣ ਲੱਗੇ ਦਿਲ ਦਾ ਦੌਰਾ, ਬੈਠਿਆਂ ਤੋਂ ਦਿਲ ਦਾ ਦੌਰਾ, ਸਾਰਾ ਸਿਸਟਮ ਹੀ ਦਿਲ 'ਤੇ ਆ। ਕਿਸੇ ਨੂੰ ਦਿਲ ਤੋਂ ਧੋਖੇ ਮਿਲ ਜਾਂਦੇ ਆ, ਉਹ ਵੀ ਦਿਲ ਦਾ ਮਾਮਲਾ। ਹੁਣ ਦਿਲ ਨੂੰ ਤੰਦਰੁਸਤ ਰੱਖਣਾ, ਸਿਹਤਮੰਦ ਰੱਖਣਾ ਬਹੁਤ ਜ਼ਰੂਰੀ ਹੈ। ਸਿਹਤਮੰਦ ਰੱਖਣ ਦੇ ਲਈ ਬਹੁਤ ਚੀਜ਼ਾਂ ਛੱਡਣੀਆਂ ਪੈਂਦੀਆਂ ਔਰ ਬਹੁਤ ਚੀਜ਼ਾਂ ਖਾਣੀਆਂ ਪੈਂਦੀਆਂ। ਦਿਲ ਨੂੰ ਕਿੱਦਾਂ ਤੰਦਰੁਸਤ ਕਰ ਸਕਦੇ ਹਾਂ ਔਰ ਇੱਦਾਂ ਦਾ ਅਸੀਂ ਕੀ ਕਰ ਸਕਦੇ ਹਾਂ ਕਿ ਸਾਡੀ ਮੌਤ ਕਦੇ ਦਿਲ ਦਾ ਦੌਰਾ ਪੈਣ ਕਾਰਨ ਨਾ ਹੋਵੇ, ਬਲੱਡ ਪ੍ਰੈਸ਼ਰ ਬੀ ਪੀ ਕਦੇ ਹਾਈ ਨਾ ਹੋਵੇ, ਸਾਡਾ ਸਾਹ ਨਾ ਚੜ੍ਹੇ, ਕਿਉਂਕਿ ਜਦੋਂ ਖੂਨ ਗਾੜ੍ਹਾ ਹੁੰਦਾ ਏ ਤਾਂ ਦਿਲ ਦੀਆਂ ਬਿਮਾਰੀਆਂ ਸਾਨੂੰ ਸਾਰੇ ਪਾਸੇ ਤੋਂ ਘੇਰ ਲੈਂਦੀਆਂ ਏ।
ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਕੀ ਖਾਣਾ ਤੇ ਕੀ ਨਹੀਂ ਖਾਣਾ ਦਿਲ ਨੂੰ ਤੰਦਰੁਸਤ ਰੱਖਣ ਦੇ ਲਈ, ਸੌ ਸਾਲ ਤੋਂ ਵੱਧ ਜੀਣ ਦੇ ਲਈ, ਦਿਲ ਦਾ ਦੌਰਾ ਪਏ ਬਿਨਾਂ ਹੀ ਮਰਨ ਦੇ ਲਈ। ਚਲੋ ਮਰਨਾ ਤਾਂ ਕਿਉਂ ਹੈ, ਕਹਿਣ ਦਾ ਭਾਵ ਕਿ ਦਿਲ ਦਾ ਦੌਰਾ ਤੁਹਾਨੂੰ ਕਦੇ ਜ਼ਿੰਦਗੀ 'ਚ ਪੈ ਨਹੀਂ ਸਕਦਾ। ਤੁਹਾਡਾ ਅਗਰ ਖੂਨ ਗਾੜਾ, ਜਿਹਨੂੰ ਆਪਾਂ ਕੋਲੈਸਟਰੋਲ ਬੋਲਦੇ ਹਾਂ, ਅਗਰ ਤੁਹਾਡੇ ਦਿਲ ਦੀ ਧੜਕਣ ਤੇਜ਼ ਹੁੰਦੀ ਆ, ਤੁਹਾਨੂੰ ਤਰੇਲੀਆਂ ਆਉਂਦੀਆਂ, ਤੁਹਾਡਾ ਸਾਹ ਚੜ੍ਹਦਾ ਏ, ਤੁਹਾਨੂੰ ਤਰ੍ਹਾਂ ਤਰ੍ਹਾਂ ਦੀਆਂ ਦਿਲ ਦੀਆਂ ਬਿਮਾਰੀਆਂ ਏ, ਦਿਲ ਨੂੰ ਕਿੱਦਾਂ ਤੰਦਰੁਸਤ ਰੱਖਿਆ ਜਾਂਦਾ, ਵੀਡੀਓ ਨੂੰ ਪੂਰਾ ਦੇਖਿਓ, ਤੁਹਾਨੂੰ ਹਰ ਚੀਜ਼ ਦਾ ਜਵਾਬ ਇਸ ਵੀਡੀਓ ਦੇ ਵਿੱਚ ਜ਼ਰੂਰ ਮਿਲੇਗਾ। ਦਿਲ ਨੂੰ ਤੰਦਰੁਸਤ ਰੱਖਣ ਦੇ ਲਈ ਦਿਲ ਨੂੰ ਸਮਝਾਉਣਾ ਪੈਣਾ, ਪਰ ਦਿਲ ਨੂੰ ਸਮਝਾਉਣਾ ਹੀ ਤਾਂ ਔਖਾ ਏ। ਜੇ ਦਿਲ ਸਾਡੇ ਕਹਿਣੇ ਦੇ ਵਿੱਚ ਹੋਵੇ ਤਾਂ ਘਾਟੇ ਕਾਹਦੇ, ਪਰ ਆਪਣੇ ਫਾਇਦੇ ਲਈ ਇਹਨੂੰ ਰੱਸਾ ਪਾਉਣਾ ਪੈਣਾ ਏ, ਇਹਨੂੰ ਲਗਾਮ ਪਾਉਣੀ ਪੈਣੀ ਹੈ, ਕਿਉਂਕਿ ਜੇ ਇਹ ਵੱਸ 'ਚ ਹੋ ਗਿਆ ਨਾ, ਬਸ ਅਸੀਂ ਰਾਜੇ ਹਾਂ। ਹੁਣ ਤੁਹਾਨੂੰ ਮੈਂ ਉਹ ਚੀਜ਼ਾਂ ਦੱਸਾਂਗਾ ਜੋ ਤੁਸੀਂ ਨਹੀਂ ਖਾਣੀਆਂ। ਇਹਨੂੰ ਵੱਸ ਦੇ ਵਿੱਚ ਕਰਨ ਦੇ ਲਈ, ਇਹਨੂੰ ਆਪਣੇ ਹੱਥ ਦੇ ਵਿੱਚ ਕਰਨ ਦੇ ਲਈ ਬਾਹਰਲਾ ਖਾਣਾ ਪੀਣਾ, ਤਲੀਆਂ ਤੁਲੀਆਂ ਚੀਜ਼ਾਂ ਬੰਦ ਕਰ ਦਿਓ। ਤੁਹਾਡਾ ਵਹਿਮ ਹੁੰਦਾ ਹੈ ਕਿ ਅਸੀਂ ਤਾਕਤ ਵਾਲੀਆਂ ਚੀਜ਼ਾਂ ਖਾਂਦੇ ਹਾਂ, ਅਸੀਂ ਦੇਸੀ ਘਿਓ ਖਾਂਦੇ ਹਾਂ। ਠੀਕ ਆ ਭਰਾਵੋ, ਮੰਨਿਆ ਕਿ ਤੁਸੀਂ ਦੇਸੀ ਘਿਓ ਖਾਂਦੇ ਆ, ਪਰ ਦੇਸੀ ਘਿਓ ਦਾ ਇੱਕ ਪਾਸੇ ਫਾਇਦਾ ਏ, ਦੂਜੇ ਪਾਸੇ ਨੁਕਸਾਨ ਹੀ ਨੁਕਸਾਨ ਹੈ। ਇਹ ਤੁਹਾਡਾ ਖੂਨ ਗਾੜਾ ਕਰਦਾ ਏ। ਅਗਰ ਖੂਨ ਗਾੜਾ ਹੋ ਗਿਆ, ਜਿਹੜਾ ਬਲੱਡ, ਜਿਹੜਾ ਖੂਨ ਤੁਹਾਡੇ ਦਿਲ ਤੱਕ ਜਾਂਦਾ ਏ, ਉਹਦਾ ਸਰਕਲ ਘੱਟ ਜਾਂਦਾ ਏ। ਇੱਦਾਂ ਹੀ ਤੁਸੀਂ ਤਲੀਆਂ ਹੋਈਆਂ ਚੀਜ਼ਾਂ ਖਾਂਦੇ ਹੋ, ਓਇਲੀ ਚੀਜ਼ਾਂ ਖਾਂਦੇ ਹੋ, ਦੇਸੀ ਘਿਓ, ਦੁੱਧ ਵਾਲੀਆਂ ਚੀਜ਼ਾਂ, ਚਿੱਟੀਆਂ ਚੀਜ਼ਾਂ ਘਟਾ ਦਿਓ। ਤਾਕਤ ਸਰੀਰ ਦੇ ਵਿੱਚ ਲਿਆਉਣ ਦੇ ਲਈ ਹੋਰ ਬਹੁਤ ਚੀਜ਼ਾਂ ਏ, ਉਹ ਖਾ ਲਓ। ਖਾਓ ਜ਼ਰੂਰ, ਪਰ ਸਾਡੇ ਲੋਕ ਹਰ ਚੀਜ਼ ਤੁੰਨ ਕੇ ਖਾਂਦੇ ਆ। ਸਰ੍ਹੋਂ ਦਾ ਸਾਗ ਆ ਗਿਆ, ਦੇ ਮੱਖਣ, ਦੇ ਦੇਸੀ ਘਿਓ, ਤੜਕਾ ਵੀ ਦੇਸੀ ਘਿਓ ਔਰ ਉੱਤੇ ਵੀ ਰੋਟੀ ਦੇ ਮੱਖਣ ਤੇ ਸਾਗ 'ਚ ਵੀ ਮੱਖਣ। ਪੰਗੇ ਤਾਂ ਅਸੀਂ ਆਪ ਲੈਂਦੇ ਹਾਂ। ਲੱਸੀ ਦਾ ਗਲਾਸ ਵੀ ਨਾਲ ਔਰ ਦਹੀਂ ਦਾ ਗਲਾਸ ਵੀ ਨਾਲ, ਦਹੀਂ ਦੀ ਕੌਲੀ ਸੌਰੀ। ਸੋ ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਤਾਂ ਕਿੱਦਾਂ ਦਿਲ ਵੱਸ 'ਚ ਹੋਊਗਾ, ਕਿੱਦਾਂ ਬਿਮਾਰੀਆਂ ਤੋਂ ਬਚੋਗੇ? ਸੋ ਮੂੰਹ ਦੇ ਸਵਾਦੇ ਨਾਲ ਜਿਹੜੀ ਜੀਭ ਆ, ਇਹਨੂੰ ਵੀ ਸਾਂਭ ਲਓ, ਦਿਲ ਆਪੇ ਸਾਂਭਿਆ ਜਾਊਗਾ। ਸੋ ਦਿਲ ਨੂੰ ਸਮਝਾਉਣਾ ਬਹੁਤ ਔਖਾ ਹੈ, ਪਰ ਆਪਾਂ ਸਮਝਾਉਣਾ ਏ, ਆਪਾਂ ਆਪਣੇ ਲਈ ਇਹ ਕੰਮ ਕਰਨਾ ਏ ਔਰ ਕਰਨਾ ਪਏਗਾ। ਤਲੀਆਂ ਚੀਜ਼ਾਂ, ਬਾਹਰਲਾ ਖਾਣਾ ਪੀਣਾ, ਜਿੰਨਾ ਵੀ ਲਟਰਮ ਸ਼ਟਰਮ, ਗੋਲ ਗੱਪੇ, ਟਿੱਕੀ, ਦਹੀਂ ਭੱਲਾ, ਡੋਸਾ, ਬਰਗਰ ਸ਼ਰਗਰ, ਸਾਰਾ ਕੁਛ ਬੰਦ ਕਰ ਦਿਓ, ਜਿੰਦਾ ਲਾ ਦਿਓ ਕਿ ਅੱਜ ਤੋਂ ਬਾਅਦ ਖਾਣਾ ਨਹੀਂ, ਕਿਉਂਕਿ ਤੰਦਰੁਸਤ ਰਹਿਣ ਦੇ ਲਈ ਇਹ ਕੁਝ ਛੱਡਣਾ ਪੈਣਾ। ਹੁਣ ਕੀ ਆ, ਇਹ ਤਾਂ ਚਲੋ ਆਪਾਂ ਚੀਜ਼ਾਂ ਬੰਦ ਕਰਾ ਦਿੱਤੀਆਂ। ਹੁਣ ਤੁਸੀਂ ਕਹੋਗੇ ਚੀਜ਼ਾਂ ਤਾਂ ਸਾਡੀਆਂ ਬੰਦ ਕਰਾ ਦਿੱਤੀਆਂ, ਹੁਣ ਸਾਨੂੰ ਹੱਲ ਵੀ ਦੱਸੋ। ਹੱਲ ਪਤਾ ਕੀ ਹੈ? ਤੁਸੀਂ ਕੀ ਕਰਨਾ ਹੈ, ਔਰ ਇਹ ਚੀਜ਼ ਸਾਰੀ ਜ਼ਿੰਦਗੀ ਕਰਨੀ ਹੈ, ਭੁੱਲਣਾ ਨਹੀਂ। ਕੀ ਕਰਨਾ ਕਿ ਇੱਕ ਕੱਚ ਦਾ ਬਰਤਨ ਲੈ ਲਿਓ। ਕੱਚ ਦਾ ਬਰਤਨ ਲੈ ਕੇ ਉਹਦੇ ਵਿੱਚ ਲਸਣ ਦੀਆਂ ਟੁਕੜੀਆਂ, ਲਸਣ ਦੀਆਂ ਕਲੀਆਂ ਛਿੱਲ ਕੇ ਪਾ ਦਿਓ। ਉਸ ਦੇ ਵਿੱਚ ਅਦਰਕ ਦੇ ਟੁਕੜੇ ਵੀ ਪਾ ਦਿਓ, ਛੋਟੇ ਛੋਟੇ ਅਦਰਕ ਦੇ ਪੀਸ ਕਰ ਲਿਓ।
ਲਸਣ ਦੀਆਂ ਕਲੀਆਂ ਔਰ ਅਦਰਕ ਦੇ ਟੁਕੜੇ। ਅਦਰਕ ਦੇ ਟੁਕੜੇ ਆਪਾਂ ਜ਼ਿਆਦਾ ਨਹੀਂ ਪਾਉਣੇ, ਇਹ ਖਾਣੇ ਨਹੀਂ ਅਦਰਕ ਦੇ ਟੁਕੜੇ, ਸਿਰਫ ਆਪਾਂ ਦਿਖਾਉਣੇ ਆ, ਬਸ ਇਹ ਧਿਆਨ ਰੱਖਿਓ, ਓਨੇ ਕੁ ਪਾਇਓ। ਔਰ ਲਸਣ ਆਪਾਂ ਖਾਣਾ ਹੈ। ਲਸਣ ਦੀਆਂ ਕਲੀਆਂ ਇੰਨੀਆਂ ਕੁ ਪਾ ਲਿਓ ਕਿ ਤੁਹਾਡੀਆਂ ਮਹੀਨਾ, ਡੇਢ ਮਹੀਨਾ, ਦੋ ਮਹੀਨੇ ਚੱਲ ਜਾਣ। ਉਹਨੂੰ ਕੱਚ ਦੇ ਬਰਤਨ ਦੇ ਵਿੱਚ ਪਾ ਕੇ ਉੱਪਰ ਦੀ ਸ਼ਹਿਦ ਪਾ ਦਿਓ, ਇੰਨਾ ਕੁ ਸ਼ਹਿਦ ਪਾ ਦਿਓ ਕਿ ਜਿਹੜੀਆਂ ਲਸਣ ਦੀਆਂ ਕਲੀਆਂ ਉਹ ਡਿੱਪ ਹੋ ਜਾਣ, ਡੁੱਬ ਜਾਣ। ਢੱਕ ਕੇ ਰੱਖ ਦਿਓ। ਦਸ ਪੰਦਰਾਂ ਦਿਨ ਇਹਨੂੰ ਇੱਦਾਂ ਹੀ ਪਏ ਰਹਿਣ ਦਿਓ। ਪੰਦਰਾਂ ਵੀਹ ਦਿਨ ਬਾਅਦ ਇੱਕ ਕਲੀ ਕੱਢੋ, ਖਾ ਲਓ, ਇੱਕ ਕਲੀ ਕੱਢੋ, ਖਾ ਲਓ। ਜ਼ਿੰਦਗੀ ਭਰ ਲਸਣ ਦਾ ਖੜਾ ਨਹੀਂ ਛੱਡਣਾ ਔਰ ਜਿਹੜਾ ਵਿੱਚ ਅਦਰਕ ਆ ਉਹ ਨਹੀਂ ਖਾਣਾ, ਸਿਰਫ ਲਸਣ ਖਾਣਾ ਔਰ ਖਾਣਾ ਵੀ ਸੁਬਾਹ ਖਾਲੀ ਪੇਟ ਆ। ਸ਼ਹਿਦ ਚੋਂ ਇੱਕ ਲਸਣ ਕੱਢੋ, ਖਾ ਲਓ। ਇਹ ਕਰਨ ਦੇ ਨਾਲ ਤੁਹਾਡਾ ਦਿਲ ਪੂਰਾ ਤੰਦਰੁਸਤ ਹੋ ਜਾਏਗਾ। ਚਾਹੇ ਤੁਹਾਨੂੰ ਲੱਖ ਧੋਖੇ ਮਿਲਣ, ਪਰ ਤੁਹਾਡੇ ਦਿਲ ਨੂੰ ਕੋਈ ਫਰਕ ਨਹੀਂ ਪਏਗਾ। ਤੁਹਾਡੇ ਕੰਨ ਤੇ ਜੂੰ ਨਹੀਂ ਸਰਕੇਗੀ, ਸਾਹ ਨਹੀਂ ਚੜ੍ਹੇਗਾ, ਤਰੇਲੀਆਂ ਨਹੀਂ ਆਉਣਗੀਆਂ, ਖੂਨ ਨਹੀਂ ਕਦੇ ਗਾੜਾ ਹੋਏਗਾ। ਬਸ ਆਹ ਕੰਮ ਕਰ ਲਿਓ। ਹੁਣ ਤੁਹਾਡਾ ਦਿਲ ਤਾਂ ਮੈਂ ਸਹੀ ਕਰ ਦਿੱਤਾ। ਹੁਣ ਅਗਰ ਤੁਹਾਡਾ ਦਿਲ ਸੱਚੀ 'ਚ ਸਹੀ ਹੋ ਗਿਆ ਨਾ, ਔਰ ਤੁਹਾਡੇ ਅੰਦਰ ਅਗਰ ਦਿਲ ਹੈਗਾ, ਹੁਣ ਤੁਸੀਂ ਸਾਡੇ ਦਿਲ ਦੀ ਸੁਣ ਲਓ, ਸਾਡੇ ਦਿਲ ਦੀ ਇਹ ਸੁਣ ਲਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਚੈਨਲ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਜਿਨ੍ਹਾਂ ਦਾ ਦਿਲ ਕਮਜ਼ੋਰ ਹੈ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ।